ਤਾਂ ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੀ ਹੋਵੋਗੇ ਤੇ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਆਪਣੇ HUMBLE BOI channel ਤੇ। ਸੋ ਜਦੋਂ Sidhu Moose Wala music industry ਵਿੱਚ ਨਹੀਂ ਆਏ ਸੀ ਤੇ ਉਹਨਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ ਕਿ ਉਹ ਗਾਣਾ ਕਿਵੇਂ ਲਿਖੇ। ਸਿੱਧੂ ਮੂਸੇਵਾਲੇ ਨੂੰ ਇੱਕ ਬੰਦੇ ਨੇ ਕਿਹਾ, ਆ ਜਾ ਮੈਂ ਤੈਨੂੰ ਗਾਣਾ ਦੇ ਦੇਵਾਂਗਾ। ਪਰ ਜਦ ਸਿੱਧੂ ਬਾਈ ਉੱਥੇ ਗਏ ਤਾਂ ਤੇ ਉਹ ਬੰਦਾ ਲਾਰੇ ਜੇ ਲਾਉਣ ਲੱਗ ਗਿਆ ਬਾਈ ਨੂੰ। ਤੇ ਸਿੱਧੂ ਬਾਈ ਮੀਂਹ ਵਿੱਚ ਖੜੇ ਖੜੇ ਐ ਸੋਚ ਰਹੇ ਸੀ ਕਿ ਅੱਜ ਤੋਂ ਮੈਂ ਆਪਣੇ ਗਾਣੇ ਲਿਖਾਂਗਾ। ਤੇ ਉਹ ਕਿਹੜਾ ਬੰਦਾ ਸੀ, ਆਹ ਦੇਖ ਲਓ ਵੀਡੀਓ, ਅੱਗੇ ਮੈਂ ਕਲਿੱਪ ਐਡ ਕਰ ਦਿੰਨਾ ਆ।
ਜਿਵੇਂ WRITER ਮਿਲੇ ਆ, ਮੈਨੂੰ ਮਿਲ ਗਿਆ ਪਰ ਉਹਨੂੰ ਨਹੀਂ ਮਿਲਿਆ।
ਹਾਂ। ਹੂੰ ਹੂੰ।
ਉੱਥੋਂ ਫਿਰ ਉੱਥੋਂ ਉਹ ਦੱਸਦਾ ਵੀ ਹੁੰਦਾ, ਸ਼ਾਇਦ ਉਹਨੇ ਕਦੇ ਦੱਸਿਆ ਵੀ ਹੋਵੇ, ਹਾਂ ਵੀ ਮੈਨੂੰ ਬਾਈ ਮੀਂਹ 'ਚ ਖੜਾ ਰਿਹਾ ਮੈਂ, ਠੀਕ ਆ।
ਉਹੀ ਗੱਲ ਹੈ ਉਹਦੀ ਬੜੀ। ਹਾਂ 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 ਹਾਂ।
ਉਹ WRITER ਨੂੰ ਮੈਂ ਮਿਲ ਲਿਆ ਸੀ, ਪਰ ਨੇ ਸਾਨੂੰ ਉਸਤਾਦ ਨੇ ਕਿਹਾ ਸੀ ਵੀ ਇਉਂ ਕਰੋ, ਤੁਸੀਂ ਆਹ ਬੰਦੇ ਤੋਂ ਗਾਣਾ ਲੈ ਲਓ ਬਾਈ, ਠੀਕ ਆ।
ਹਾਂ ਹਾਂ ਹਾਂ। ਠੀਕ ਹੈ।
ਮੈਂ ਮੇਰੇ ਆੜੀ ਸੀਗੇ ਵੀਰੇ ਸਾਹਨੇ ਵਾਲੇ ਦੇ, ਹਰਸ਼ ਹੋਣੀ, ਮੈਨੂੰ ਤਾਂ ਉਹ ਲੈ ਗਏ।
ਹਾਂ। ਉਹਨਾਂ ਦੇ ਥਰੂ।
ਇਹ ਜਦੋਂ ਗਿਆ, ਇਹਨੂੰ ਜਾਣੀ ਕਿ ਜਾਣਦੇ ਨਹੀਂ ਸੀ।
ਇਹ ਤਾਂ ਮਿਲ ਹੀ ਨਹੀਂ ਹੋਇਆ ਜਿਵੇਂ ਆਪਾਂ ਨਵੇਂ ਬੰਦੇ ਨਾਲ ਟਰੀਟ।
ਹਾਂ ਬਸ ਜੋ ਵੀ ਚੱਲ ਸਬੱਬ ਬਣਨਾ ਸੀ।
ਹੂੰ
ਅਗਲੇ ਦਿਨ ਅਸੀਂ ਮਿਲੇ, ਮੈਂ ਕਿਹਾ, ਕਹਿੰਦਾ, ਮੈਂ ਕਿਹਾ ਵੀ ਤੇਰਾ ਕੀ ਬਣਿਆ?
ਹੂੰ।
ਕਹਿੰਦਾ ਯਾਰ ਆਪਾਂ ਤਾਂ ਆਪ ਹੀ ਲਿਖਣੇ ਆ।
ਕਹਿੰਦੇ ਉਦੋਂ ਉਸ ਉਹ ਯੂ ਟਰਨ ਜ਼ਿੰਦਗੀ ਦਾ ਆਇਆ।
ਉਦਣ ਹੀ ਬਸ ਉਹ ਪਹਿਲਾ ਦਿਨ ਸੀ ਜਿੱਦਣ ਉਹਨੇ ਸੋਚਿਆ ਵੀ ਮੈਂ ਗਾਣਾ ਲਿਖੂੰਗਾ।
ਹਾਂ।
ਇਹ ਜ਼ਰੂਰ ਸੀ ਵੀ ਉਹਨੂੰ ਉਹਦੇ ਦਿਲ 'ਚ ਚਿਣਗ ਸੀਗੀ ਵੀ ਮੈਂ ਸਾਲਾ ਗਾਉਣਾ।
ਮੈਂ ਕੁਝ ਬਣਨਾ, ਅੱਗ ਲਾਉਣੀ ਐ।
ਹਾਂ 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 ਹਾਂ, ਵੀ ਮੈਂ ਯਾਰ ਮੈਂ ਤਾਂ ਉਹਨੂੰ ਐ ਸੀ ਵੀ ਮੈਂ ਤਾਂ ਢਾਉਣੀ ਆ ਯਾਰ ਦੁਨੀਆ।
ਉਹ ਤਾਂ ਐਂਡ ਤੱਕ ਹੀ ਰਿਹਾ ਉਹਨੂੰ।